ਹਾਂਜੀ, ਸਤਿ ਸ੍ਰੀ ਅਕਾਲ ਜੀ ਗੁਰਮੁਖ ਪਿਆਰਿਓ। ਇੱਕ ਆਹ ਵੀਡੀਓ ਦੇਖਿਓ, ਫਿਰ ਕਰਦੇ ਹਾਂ ਆਪਾਂ ਗੱਲ।
ਕੀਤਾ ਨਹੀਂ ਹਾਲੇ।
ਹੈਂ?
ਹਾਲੇ ਕੀਤਾ ਨਹੀਂ ਆ।
ਤੇ ਕਦੋਂ ਕਰਨਾ?
ਮੈਂ ਹੁਣੇ ਕਰਨਾ।
ਤੇਰੇ ਕੁੱਟ ਪਵੇ?
ਨਹੀਂ, ਨਹੀਂ।
ਮਾਰ ਲਈਏ ਇੱਕ ਅੱਧਾ? ਹੈਂ?
ਨਹੀਂ, ਨਹੀਂ।
ਕੀ ਖਾਧਾ ਅੱਜ?
ਕੁਝ ਨਹੀਂ, ਘਰੇ ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ।
ਆਓ ਮੇਰਿਆ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਓ ਮੇਰਿਆ ਮੌਲਾ, ਵਾਓ ਮੇਰਿਆ।
ਹਾਂਜੀ, ਸੁਣ ਲਏ ਜੀ, ਦੇਖ ਲਏ ਜੀ ਵੀਡੀਓ। ਇਹ ਵੀਡੀਓ ਉਸ ਗਰੀਬ ਬੱਚੇ ਦੀ ਹੈ ਜਿਹੜਾ ਕਹਿ ਰਿਹਾ ਕਿ ਘਰੇ ਆਟਾ ਹੀ ਹੈ ਨਹੀਂ ਸੀ। ਤੇ ਪਿਛਲੇ ਸਾਲ ਹੋਲੇ ਮਹੱਲੇ ਨੂੰ 3000 ਕਰੋੜ ਦਾ ਲੰਗਰ ਲੱਗਿਆ। ਪਤਾ ਕਿਹਨਾਂ ਨੂੰ ਛਕਾਇਆ ਗਿਆ? ਰੱਜਿਆਂ ਨੂੰ ਰਜਾਇਆ ਗਿਆ। ਮੇਰੇ ਵਰਗੇ ਛਕਾਣ ਵਾਲੇ ਕਹੀ ਜਾਂਦੇ ਆ, ਗੁਰੂ ਦੇ ਪਿਆਰਿਓ, ਸਾਈਡ ਤੇ ਗੱਡੀ ਲਾ ਲਓ, ਛਕ ਕੇ ਜਾਣਾ। ਤੇ ਗੁਰੂ ਦੇ ਪਿਆਰੇ ਗੱਡੀ 'ਚ ਬੈਠੇ ਹੱਥ ਜੋੜੀ ਜਾਂਦੇ ਆ ਜੀ, ਅੱਧੇ ਕਿਲੋਮੀਟਰ ਤੋਂ ਛਕ ਕੇ ਆਏ ਜੀ, 1 ਕਿਲੋਮੀਟਰ ਤੋਂ ਛਕ ਕੇ ਆਏ ਆ। ਕਿਉਂਕਿ 1-1 ਕਿਲੋਮੀਟਰ ਤੇ, ਅੱਧਾ ਅੱਧਾ ਕਿਲੋਮੀਟਰ ਤੇ, 600 ਮੀਟਰ ਤੇ ਤਾਂ ਲੰਗਰ ਲੱਗੇ ਹੁੰਦੇ ਆ। ਮਤਲਬ ਉਹ ਇਹ ਬੇਨਤੀ ਕਰਦੇ ਆ ਕਿ ਜੀ ਛਕ ਕੇ ਆਏ ਆ ਵੀ ਸਾਨੂੰ ਜਾਣ ਦਿਓ, ਤੇ ਸਾਡੇ ਵਰਗੇ ਕਹਿੰਦੇ ਨਹੀਂ, ਤੁਸੀਂ ਗੱਡੀ ਸਾਈਡ ਤੇ ਲਾਇਓ, ਭਾਵੇਂ ਇੱਕ ਹੀ ਫੁਲਕਾ ਛਕੋ। ਤੇ ਆਹ ਬੱਚਾ ਇੱਕ ਫੁਲਕਾ ਵੀ ਛਕ ਕੇ ਨਹੀਂ ਆਇਆ ਵਾ, ਘਰੇ ਆਟਾ ਹੀ ਹੈ ਨਹੀਂ ਸੀਗਾ। 3000 ਕਰੋੜ ਦਾ ਲੰਗਰ ਛੱਡੋ ਤੁਸੀਂ, 3000 ਲੱਖ ਕਰੋੜ ਦਾ ਵੀ ਲੰਗਰ ਲਾ ਲਓ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ। ਜ਼ਰੂਰ ਲਾਓ, ਵੱਧ ਤੋਂ ਚੜ੍ਹ ਕੇ ਲਾਓ। 1-1 ਕਿਲੋਮੀਟਰ ਤੇ ਨਹੀਂ, 100-100 ਮੀਟਰ ਤੇ ਲੰਗਰ ਲਾਓ, ਸਾਨੂੰ ਕੋਈ ਪ੍ਰੋਬਲਮ ਨਹੀਂ। ਪਰ ਲੰਗਰ ਲਾਉਣ ਵਾਲੇ ਗੁਰੂ ਦੇ ਪਿਆਰਿਆਂ ਨੂੰ ਇੱਕ ਸਲਾਹ ਜ਼ਰੂਰ ਹੈ ਵੀ ਜ਼ਿਆਦਾ ਨਹੀਂ ਨਾ, ਆਪਣੇ ਆਲੇ ਦੁਆਲੇ 10-12 ਕੁ ਘਰ, 10-12 ਘਰ, ਜਿਹਨੂੰ ਆਪਾਂ ਮੁਹੱਲਾ ਕਹਿੰਦੇ ਆ। ਅੱਜ ਕੱਲ੍ਹ ਤਾਂ ਤੁਹਾਨੂੰ ਸਰਕਾਰਾਂ ਨੇ ਹੋਰ ਵੀ ਸੌਖਾ ਕੰਮ ਕਰ ਦਿੱਤਾ। ਅੱਜ ਕੱਲ੍ਹ ਤੁਹਾਡੇ ਵਾਰਡ ਬਣਾ ਤੇ ਆ, ਪੰਚ ਆ ਜੀ ਤੁਹਾਡੇ ਵਾਰਡ ਦਾ। ਹੁਣ ਵਾਰਡ ਚੋਂ 10-12 ਕੁ ਘਰ ਆਉਂਦੇ, ਮੈਨੂੰ ਲੱਗਦਾ ਕਿਤੇ 15 ਵੀ ਆਉਂਦੇ ਹੋਣਗੇ। ਚਲੋ, ਵਾਰਡ ਬਣ ਗਿਆ ਅੱਜ ਕੱਲ੍ਹ ਤਾਂ ਤੁਹਾਡੇ। ਆਪਣੀ ਵਾਰਡ ਹੀ ਦੇਖ ਲਓ, ਤੁਹਾਡੇ ਪੰਚਾਇਤ ਮੈਂਬਰ ਕਿੰਨੇ ਆ, ਤੁਹਾਡੀਆਂ ਵਾਰਡਾਂ ਕਿੰਨੀਆਂ, ਤਾਂ ਇਹੀ ਚੀਜ਼ਾਂ ਦੇਖ ਲਓ ਬਸ। ਆਪਣੀ ਵਾਰਡ 'ਚ ਦੇਖ ਲਓ ਵੀ ਤੁਹਾਡੀ ਵਾਰਡ 'ਚ ਕੋਈ ਇਦਾਂ ਦਾ ਬੱਚਾ ਤਾਂ ਨਹੀਂ ਹੈ ਵੀ ਜਿਹੜਾ ਭੁੱਖਾ ਜਾਂਦਾ, ਜਿਹਦੇ ਘਰੇ ਆਟਾ ਨਹੀਂ ਹੈ, ਸਕੂਲ ਨੂੰ ਭੁੱਖਾ ਗਿਆ ਆ, ਨੰਗੇ ਪੈਰੀਂ ਗਿਆ ਵਾ, ਬਿਨਾਂ ਸਵੈਟਰ ਕੋਟੀ ਤੋਂ ਗਿਆ ਆ, ਰਾਤ ਨੂੰ ਬਿਨਾਂ ਕੋਈ ਰਜਾਈ ਤਰਾਈ ਤੇ ਠਰਦਾ ਹੋਵੇ, ਤੁਹਾਨੂੰ ਇਦਾਂ ਕੋਈ ਲੱਗੇ ਕਿਸੇ ਨੂੰ ਦਵਾਈ ਪੜ੍ਹਾਈ ਦੀ ਲੋੜ ਹੈ। ਜਦੋਂ ਤੁਸੀਂ ਲੰਗਰ ਲਾਉਣ ਜਾਓਗੇ ਨਾ, ਜਦ ਤੁਹਾਡੀ ਵਾਰਡ 'ਚ ਲੱਗੇ ਵੇ ਸਾਰੇ ਰੱਜੇ ਪੁੱਜੇ ਆ, ਫਿਰ ਰੋਡਾਂ ਤੇ ਵੀ ਚੱਲ ਜਿਓ। ਵੈਸੇ ਤਾਂ ਰੋਡਾਂ ਤੇ ਜਿਹੜੇ ਐਡੀਆਂ ਮਹਿੰਗੀਆਂ ਫੋਰਚੂਨਰ ਗੱਡੀਆਂ ਜਾਂ i20 ਵਰਗੀਆਂ ਗੱਡੀਆਂ ਦੇ ਵਿੱਚ, ਬਰੀਜਾ ਗੱਡੀਆਂ ਦੇ ਵਿੱਚ ਤੁਰੇ ਫਿਰਦੇ ਆ ਨਾ, ਉਹਨਾਂ ਦੀਆਂ ਗੱਡੀਆਂ ਦੇ ਵਿੱਚ ਮਹਿੰਗੇ ਮਹਿੰਗੇ ਪਦਾਰਥ ਰੱਖੇ ਹੁੰਦੇ ਉਹਨਾਂ ਨੇ ਖਾਣ ਨੂੰ। ਕਦੇ ਕਦੇ ਤੁਹਾਡੇ ਅੱਗੇ ਹੱਥ ਪਤਾ ਕਿਉਂ ਜੋੜ ਰਹੇ ਹੁੰਦੇ ਆ ਬਈ ਬਾਜੀ ਛਕ ਕੇ ਆਏ ਬਈ ਜੀ, ਜ਼ਰੂਰਤ ਹੀ ਨਹੀਂ, ਬਸ ਬਾਬਾ ਜੀ ਕਿਰਪਾ ਕਰਿਓ। ਉਹਨਾਂ ਨੂੰ ਇਹ ਲੱਗਦਾ ਵੀ ਯਾਰ ਲੰਗਰਾਂ 'ਚ ਖਬਰੇ ਕਿੱਦਾਂ ਦਾ ਹੋਣਾ ਆ, ਵੀ ਕਿਉਂਕਿ ਹਲਵਾਈਆਂ ਨੇ ਬਣਾਇਆ ਹੁੰਦਾ, ਵੀ ਚਲੋ ਕਾਹਨੂੰ ਆਪਣਾ ਅਸੀਂ ਵਧੀਆ 'ਚ ਰੱਖਿਆ ਆ ਆਪਣਾ, ਤਾਂ ਸਾਡਾ ਸਮਾਨ ਤਾਂ ਤੰਦਰੁਸਤੀ ਵਾਲਾ ਆ। ਉਹ ਉੱਥੇ ਰੱਜਿਆਂ ਨੂੰ ਰਜਾਣ ਦਾ ਕੋਈ ਫਾਇਦਾ ਨਹੀਂ। ਆਪਣੀ ਆਪਣੀ ਵਾਰਡ ਦੇ ਵਿੱਚ ਤਾਂ ਮੈਂ ਤਾਂ ਸਰਕਾਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਨੂੰ ਤੁਹਾਡੀਆਂ ਪੰਚਾਇਤਾਂ ਦੇ ਜ਼ਰੀਏ ਤੁਹਾਡੀਆਂ ਵਾਰਡਾਂ ਬਣਾਤੀਆਂ, ਤੁਹਾਡੇ ਵਿਹੜੇ ਮੁਹੱਲੇ ਬਣਾਤੇ ਨੇ। ਤਾਂ ਹੁਣ ਦੁਨੀਆ ਕਰੇ ਗਈ ਭੁੱਲੇ ਗਏ ਸੀ, ਕੋਈ ਕਿਤੇ ਮਕਾਨ ਬਣਾਈ ਬੈਠਾ, ਕੋਈ ਕਿਤੇ, ਕੋਈ ਚੜ੍ਹਦੇ ਚੱਲ ਗਿਆ, ਕੋਈ ਲਹਿੰਦੇ ਚੱਲ ਗਿਆ, ਕੋਈ ਪਿੰਡ ਦੇ ਵਿੱਚ ਫਸ ਗਿਆ, ਕੋਈ ਵਿੱਚੋਂ ਨਿਕਲ ਕੇ ਬਾਹਰਲੇ ਸਾਈਡ ਚੱਲ ਗਿਆ। ਹੁਣ ਤਾਂ ਪਤਾ ਨਹੀਂ ਲੱਗਦਾ ਸਾਡਾ ਵਿਹੜਾ ਕਿਹੜਾ। ਹੁਣ ਇਹਨੂੰ ਵਾਰਡਾਂ ਬਣਾਤੀਆਂ, ਜਿੱਧਰਲੀ ਮਰਜ਼ੀ ਵਾਰਡ 'ਤੇ ਜਾ ਕੇ ਬੈਠ ਜਾਓ, ਉਸੇ ਵਾਰਡ 'ਤੇ ਸ਼ਾਮਲ ਹੋ ਜਾਓਗੇ ਤੁਸੀਂ। ਸੋ ਆਪਣੀ ਵਾਰਡ 'ਤੇ ਦੇਖ ਲਿਆ ਕਰੋ, ਪਿੰਡ ਨੂੰ ਛੱਡੋ, ਵਾਰਡ 'ਤੇ ਦੇਖ ਲਿਆ ਕਰੋ ਵੀ ਇੱਦਾਂ ਦਾ ਕੋਈ ਗਰੀਬ ਬੱਚਾ ਤਾਂ ਨਹੀਂ ਹੈ। ਜੇ ਇੱਦਾਂ ਦਾ ਕੋਈ ਗਰੀਬ ਬੱਚਾ ਭੁੱਖਾ ਪਿਆਸਾ, ਜਿਹਦੇ ਘਰ ਆਟਾ ਹੀ ਹੈ ਨਹੀਂ ਨਾ, ਫਿਰ ਤੁਸੀਂ ਨਾ ਜਿੰਨੇ ਮਰਜ਼ੀ ਲੰਗਰ ਰੋਡਾਂ ਤੇ ਲਾਓ, ਸ਼ਾਇਦ ਗੁਰੂ ਸਾਹਿਬ ਨੂੰ ਕਬੂਲ ਹੋ ਜਾਣ ਤੇ ਨਹੀਂ ਤਾਂ ਹੋਣੇ ਨਹੀਂ, ਜਿੰਨੇ ਮਰਜ਼ੀ ਲਾ ਲਿਓ। ਇਹ ਗੱਲ ਧਿਆਨ ਦੇ ਨਾਲ ਸੁਣ ਲਿਓ ਔਰ ਦਿਮਾਗ ਦੇ ਵਿੱਚ ਪਾ ਲਿਓ। ਰੱਜਿਆਂ ਨੂੰ ਰਜਾਣ ਦਾ ਕੋਈ ਫਾਇਦਾ ਨਹੀਂ। ਗੁਰੂ ਸਾਹਿਬ ਇਸ ਗੱਲ ਦੀ ਕਦੇ ਵੀ ਤੁਹਾਨੂੰ ਪਰਮਿਸ਼ਨ ਨਹੀਂ ਦਿੰਦੇ ਹੋਣਗੇ। ਨਹੀਂ ਤਾਂ ਗੁਰਬਾਣੀ ਨੂੰ ਪੜ੍ਹ ਕੇ, ਸਮਝ ਕੇ, ਵਿਚਾਰ ਕੇ ਫਿਰ ਲੰਗਰ ਲਾਉਣ ਦਾ ਕਦਮ ਚੱਕਿਆ ਕਰੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਿਓ। ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਤਾਂ ਦੋਨੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।